ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਇੱਕ ਜਰਸੀ ਬਰੀਡ ਆ ਗਈ ਟੌਪ ਤੇ ਇੱਕ HF ਆ ਗਈ। ਤੇ ਇਹਦੀ HF ਦੀ ਚਵਾਈ ਆ ਜਿਹੜੀ ਬਾਈ ਹੁਣ ਵੀਡੀਓ ਦੇ ਵਿੱਚ ਹੀ ਕਰਕੇ ਦਿਖਾਊਗਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ, ਸਲਾਪੁਰਾ ਪਿੰਡ ਪੈ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ।
90 ਤੋਂ 39 76052।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ?
ਇਹ ਦੂਜਾ ਸੂਆ ਬਾਈ, 10 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ ਪੂਰੀ ਟੌਪ ਦੀ।
ਕਦੋਂ ਸੂਈ ਆ? ਓਕੇ।
ਹਾਂ, ਬੱਚੀ ਪੂਰੀ, ਦੁੱਧ ਪੂਰਾ ਫੁੱਲ ਛੱਡਿਆ, ਵੱਛੀ ਪੂਰੀ ਸੋਹਣੀ ਸੁਨੱਖੀ ਆ, ਵੱਡੀ ਪੂਰੀ ਬਾਈ, ਬਰੀਡ ਵਾਲੀ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ। ਓਕੇ ਬਾਈ, ਕਿੰਨਾ ਦੁੱਧ ਸਾਗਰ ਤਿਆਰ ਆ ਚੋਣ ਵਾਲਾ ਬਾਈ?
ਦੁੱਧ ਤੇ ਜਿਹੜਾ 18 ਕਿਲੋ 17 ਮੰਨ ਕੇ ਜਿਹੜਾ ਆਪਾਂ ਚੋ ਕੇ ਦਿਖਾ ਦੇਣਾ ਵੀ 17 ਕਿਲੋ ਮੰਨ ਕੇ ਜਿਹੜਾ ਮਰਜ਼ੀ ਚੋ ਲਿਆ ਆਪਣੇ ਘਰੇ ਆਪਦਾ ਬੰਦਾ, ਦੋ ਡੰਗ ਤਿੰਨ ਡੰਗ, ਫੁੱਲ ਵੱਡੀ ਵੜ ਆ ਗਈ।
ਠੀਕ ਆ ਬਾਈ। ਓਕੇ ਬਾਈ, ਤੇ ਹੁਣ ਜਿਹੜੀ ਇਹਦੀ ਚਵਾਈ ਆ ਵੀਡੀਓ ਦੇ ਵਿੱਚ ਬਾਈ ਕਰਕੇ ਦਿਖਾ ਦੂ ਇੱਕ ਟਾਈਮ ਦੀ।
ਠੰਡੀ ਸੀਲ ਆ ਗਈ, ਠੰਡੀ ਸੀਲ ਬਥੇਰੀ ਲੈ,
ਲੈ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਵੱਡੀ ਨਾੜ ਚੈੱਕ ਕਰ ਲਓ।
ਨਾੜਾ ਨੂੜਾ ਬਹੁਤ ਆ ਬਾਈ,
ਲੇਵੇ ਦੇ ਨਾੜਾਂ ਦੇਖੋ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਲੇਵਾ ਲੂਬਾ ਕਮਾਲ ਦਾ, ਥਣ ਥੁਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ। ਪਛਾਂ ਤੋਂ ਲੇਵਾ ਚੈੱਕ ਕਰੋ, ਲੇਵਾ ਕਮਾਲ ਆ ਕਿ ਨਹੀਂ ਜੀ?
ਬਹੁਤ ਚੰਗਾ ਬਈ, ਨਾੜਾ ਨੂੜਾ ਬਹੁਤ ਆ ਲੇਵੇ ਤੇ, ਵੱਡੀ ਆ ਥਣ ਲੇਵੇ ਵਾਲੀ।
ਬਾਕੀ ਵੱਡੀ ਆ, ਕੱਦ ਵਾਲੀ ਆ, ਪ੍ਰਿੰਟ ਵਾਲੀ ਆ, ਯਾਤ ਬਰੀਡ ਫੁੱਲ ਆ।
ਲੈ ਇਹ ਸਾਂਭੀ ਥੋੜੀ ਘੱਟ ਆ ਗਰੀਬ ਘਰੋਂ ਆਈ ਕਰਕੇ।
ਦੋ ਨਗ ਮਿਲਨੇ ਆ ਬਾਈ, ਕਿਉਂ ਬੱਚੀ ਆ।
ਦੁੱਧ 20 ਕਿਲੋ ਦੇ ਦੂ ਬਾਈ ਖੁੱਲਾ ਹੁਣ ਵੀ।
ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਬਾਈ।
ਹਾਂ, ਮਾੜੇ ਜਿਹੇ ਨੌ ਤੋਂ ਮਗਰਲੇ ਜ਼ਰੂਰ ਬਣਦੇ ਆ ਨਾ, ਡਲਾਂ ਡੁਲਾਂ ਤੋਂ ਆਈ ਵੀ ਯਾਰ, ਗਰੀਬ ਜਿਹੇ ਬੰਦੇ ਸੀਗੇ।
ਓਕੇ, ਠੀਕ ਆ ਭਰਾ,
ਦੁੱਧ ਪਰ 20 ਕਿਲੋ ਦੇ ਦੂ ਵੱਛੀ ਹੁਣ ਵੀ ਬਾਈ, ਖਾਣ ਪੀਣ ਦੀ ਬਹੁਤ ਖੁੱਲੀ ਆ, ਜਿਹੜਾ ਕੋ ਮਰਜ਼ੀ ਪਾਈ ਚੱਲ।
ਠੀਕ ਹੈ ਜੀ, ਠੀਕ ਹੈ ਬਾਈ। ਮੁੱਲ ਕੀ ਆ ਬਾਈ ਜਾਇਜ਼ ਆ ਸਾਗਰ?
ਬਾਹਰ ਲੈਣ ਦੇਣ ਬਾਈ ਯਾਰ 63,000 ਦੀ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰੀ ਅੱਗੇ।
63,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ, ਛੋੜ ਆਪਾਂ ਹੋ ਜੂ ਵਿੱਚੋਂ, ਠੰਡੀ ਠੰਡੀ ਦਾ ਕੋਈ ਅੰਤ ਨਹੀਂ।
ਤੇ ਧਾਰਾਂ ਮੰਨ ਕੇ ਚੱਲ ਇਹਦੀ ਚਵਾਈ ਹੋਈ ਬਾਈ ਕਰਕੇ ਦਿਖਾ ਦੂਗਾ।
ਲੈ ਚਵਾਈ ਚਵੂਈ ਇੱਕ ਨੰਬਰ ਕਰਕੇ ਦਿਖਾਵਾਂ ਬਈ, ਪੋਲੀ ਪੋਲੀ ਫੁੱਲ।
ਹਾਂ, ਅੱਗੇ 2 ਨੰਬਰ ਦੇ ਜਰਸੀ, ਕਿਹੜਾ ਸੂਆ ਜੀ?
ਹਾਂ ਬਈ, ਥੋੜਾ ਜਿਹਾ ਇਹ ਕਰਾਓ ਪਾਣਾ ਬਈ, ਆਪਾਂ ਪਿਓਰ ਨਹੀਂ ਕਹਿੰਦੇ ਜਰਸੀ, ਵੱਡੀ ਬੁੱਢੀ ਤੇ ਦੁੱਧ 20 ਕਿਲੋ ਵਾਲੀ ਆ, ਕੁਆਲਿਟੀ ਬਾਹਲੀ ਚੰਗੀ ਆ ਬਈ।
ਓਕੇ, ਠੀਕ ਆ।
ਇਹ ਰਾਤ ਦੀ ਸੂਈ ਆ, ਜੇਰ ਜੂਰ ਦੀ ਆਪਣੇ ਕੋਲ ਸਾਰੇ ਦੀ ਵੀਡੀਓ ਲੈ ਲੇੜੋ ਦਿਖਾ ਦੇ ਲੇਵਾ ਬਈ।
ਲੇਵਾ ਦੇ ਕਮਾਲ ਦਾ ਹਨਾ, ਬਹੁਤ ਸੋਹਣਾ ਆਰਡਰ।
20 ਕਿਲੋ ਦੁੱਧ ਖਰਾ ਪਾਉਣਾ ਬਈ ਇਹਨੇ ਮੱਝਾਂ ਨਾਲ ਦਾ।
ਠੀਕ, ਥਾਣ ਦੇਖ ਲੱਗਿਆ ਕਿ ਨਹੀਂ, ਇੱਕ ਨੰਬਰ ਥਾਣ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਥਣ ਦੇਖ ਜੋਸ ਕਹੇ ਜਾ, ਚੌਂਕ ਚੌਂਕ ਕੱਦ ਕੁੱਦ ਫੁੱਲ ਆ, ਵਜਨ ਵੁਜਨ ਬਈ।
ਬੱਚਾ ਕੀ ਦੇਤਾ ਇਹਨੇ?
ਬੱਚਾ ਦਾ ਮਗਰ ਬੱਚੇ ਜਿਹਦਾ ਬਰੀਡ ਬਰੂਡ ਬਈ ਬਹੁਤ ਹੀ ਚੰਗੀ ਆ ਬਈ, ਠੰਡੀ ਸੀਲ, ਫੁੱਟ ਫੁੱਟ ਲੇਵਾ ਮਗਰ ਫਿਰਦਾ।
ਸਹੀ ਗੱਲ ਆ ਬਾਈ,
ਲੈ ਇੱਧਰ ਦੀ ਦਿਖਾ ਦੇ, ਜਿਵੇਂ ਨਿਆਣਾ ਪਾ ਕੇ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਈ ਚੱਲੀ, ਚੌਂਕ ਇੰਨੀ ਆ ਗੱਲਾਂ ਹੀ ਛੱਡ ਦੇ।
ਕਿਆ ਬਾਤ ਆ ਬਈ, ਲੇਵਾ ਲੂਵਾ ਤਾਂ ਕਮਾਲ ਦਾ। ਠੀਕ ਆ, ਤੋਹਫਾ ਹੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੈਂਟ ਕਰਮ ਵਾਲੀ ਦੀ ਫੁੱਲ ਚੰਗੀ।
ਉਹ ਇਹਦਾ ਕੰਮ ਹੀ ਡਾਕਟਰਾਂ, ਕੁਆਲਿਟੀ ਆ ਕੋਈ ਫੁੱਲ ਕੁਆਲਿਟੀ ਆਪਾਂ ਕਹਿੰਦੇ 100 ਦੀ 100 ਆ ਬਈ।
ਉਹ ਲੇਵਾ ਦੇਖੋ ਕਮਾਲ ਦਾ, ਕੁਆਲਿਟੀ ਆ ਬਾਈ, ਫੁੱਲ ਕੁਆਲਿਟੀ।
ਲੈ
ਬਾਕੀ ਇਹ ਨਸਲ ਘੱਟ ਮਿਲਦੀ ਆ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ।
ਬਹੁਤ ਜ਼ਿਆਦਾ ਘੱਟ ਆ। ਆਇਆ ਪੁੱਤ।
ਹੈਂਡ ਫੂਡ ਨੂੰ ਬਹੁਤ ਚੰਗੀ ਆ।
ਬਾਹਲੀ ਚੰਗੀ ਡਾਕਟਰ। ਜੇ ਮੈਂ ਲੈਣੀ ਹੋਏ ਇਹ ਜੀ 3.5 ਲੱਖ ਦੀ ਮਿਲੂ ਇੰਨੇ ਦੁੱਧ ਵਾਲੀ, ਇੰਨੀ ਫਾੜ ਆਇਆ ਕਰੂ ਦੀ, ਜਿਉਂ ਬਰਫ ਵਰਗਾ ਦੁੱਧ ਚਿੱਟਾ ਚਿੱਟਾ।
ਹਾਂ, ਬਹੁਤ ਸਹੀ ਗੱਲ ਆ ਬਈ, ਸਹੀ। ਹੂੰ, ਸਹੀ ਗੱਲ ਆ, ਕੀ ਬਾਤ।
ਕੱਦ ਤੇ ਥਣ ਲੇਵਾ ਤਾਂ ਇੱਕ ਨੰਬਰ ਆ, ਜੇਰ ਜੂਰ ਦੀ ਫੁੱਲ ਗਾਰੰਟੀ, ਜੇਰ ਭਾਰ ਦੀ ਡਾਕਟਰ।
ਠੀਕ ਹੈ ਵੀਰੇ।
ਹਾਂ।
ਕੀ ਮੁੱਲ ਹੈ ਵੀਰੇ ਜਾਇਜ਼?
ਬਾਈ 67,000 ਰੁਪਏ ਲਾਉਂ, ਕੱਲੀ ਛੋੜ ਹੀ ਕਰੂੰ।
67,000 ਚ ਬਾਈ ਕਹਿੰਦਾ ਛੋੜ ਹੀ ਹੋਣੀ ਹੈ।
ਹੋਰ ਕਿਸੇ ਨੂੰ 80 85 ਮੰਗਦਾ ਵਾਲਾ, ਇੰਨੀ ਕੁਆਲਿਟੀ ਵਾਲੀ ਵੈੜ ਆ।
ਹੂੰ, ਸਹੀ ਗੱਲ ਆ ਬਈ। ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਪ੍ਰਿੰਟ ਪ੍ਰੁੰਟ ਲੇਵਾ ਲੂਆ, ਥਣ ਇੱਕ ਨੰਬਰ, ਸੂਈ ਸਵਾਈ ਆ। ਧਾਰਾਂ ਇਹਦੀਆਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਹਾਂ, ਮਾਰ ਕੇ ਦਿਖਾਵਾਂਗੇ ਡਾਕਟਰ, ਉਹ ਜੀ ਗੱਲ ਨਹੀਂ ਪਹਿਲਾਂ।
ਠੀਕ ਆ ਬਾਈ। ਠੰਡੀ ਫੁੱਲ ਆ ਹਨਾ,
ਠੰਡੀ ਠੁੰਡੀ ਤਾਂ ਬਾਹਲੀ ਡਾਕਟਰ, ਠੰਡੀ ਠੁੰਡੀ ਤਾਂ ਨਹੀਂ ਕੋਈ ਅੰਤ।
ਜਿਵੇਂ ਮਰਜ਼ੀ ਬਹਿ ਜੀ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਥਣ ਬੜਾ ਜੂਸ ਵਾਲਾ ਡਾਕਟਰ ਆ।
ਹੂੰ,
ਬੱਚਾ ਬੰਨ ਜਮਾ ਬੋਲਾ ਮਾਰੂ ਖੱਟਾ ਖੱਟਾ ਡਾਕਟਰ ਇਹ।
ਠੀਕ ਹੈ ਜੀ।
ਲੈ ਥਣ ਦਿਖਾਏ ਡਾਕਟਰ ਭਾਈ ਨੇੜੋਂ, ਬੜਾ ਚੰਗਾ।
ਲੈ ਬਾਈ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਚਵਾਈ ਚੁਈ ਦੀ ਇੱਕ ਨੰਬਰ ਆ ਬਾਈ।
ਕਿਆ ਬਾਤ ਹੈ ਬਾਈ, ਬਾਹਲੀ ਚੰਗੀ ਚਵਾਈ ਆ ਕਰਮਾਂ ਵਾਲੀ ਦੀ।
ਮਗਰੇ ਥਾਣੀ ਡਾਕਟਰ ਚੈੱਕ ਕਰ ਲਾ,
ਹੂੰ, ਲੈ ਇੱਕ ਨੰਬਰ ਚਵਾਈ ਆ ਬਾਈ, ਮੋਟਾ ਮੋਟਾ ਚੋਣ ਆ, ਕਿਆ ਬਾਤ ਆ ਬਾਈ, ਪੂਰੀ ਨਿਬੜਦੀ ਆ ਚਵਾਈ ਦਾ ਕਿ ਨਹੀਂ ਬਾਈ? ਹੂੰ, ਕਿਆ ਬਾਤ।
ਚਵਾਈ ਚੁਈ ਦੀ ਬਹੁਤ ਚੰਗੀ ਡਾਕਟਰ,
ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ।
ਜਮਾ ਜਾਇਜ਼ ਬਾਈ, ਕਿਸੇ ਨੇ ਵੀ ਨਹੀਂ ਭਾ ਦੇਣਾ ਇਹ ਜਿਹਾ ਡਾਕਟਰ।
ਹੂੰ, ਥਣ ਥੁਣ ਇੱਕ ਨੰਬਰ ਆ, ਲੈ ਪੂਰਾ ਪੰਡ ਵਾਲਾ ਲੇਵਾ ਕਿ ਨਹੀਂ ਬਾਈ?
ਹਾਂ, ਕੁਆਲਿਟੀ ਬਹੁਤ ਆ ਬੈਠ ਦੀ ਬਾਈ ਯਾਰ।
ਹੂੰ, ਤੇ ਬਾਕੀ ਇਹਦੀ ਚਵਾਈ ਆ ਜਿਹੜੀ ਬਾਈ ਕਰਕੇ ਦਿਖਾਉਂਦਾ ਬਾਈ, ਸ਼ੁਰੂ ਕਰ ਦੇ ਚਲੋ। ਠੰਡੀ ਫੁੱਲ ਆ ਹਨਾ।
ਹਾਂ ਹਾਂ, ਠੰਡੀ ਤਾਂ ਕੋਈ ਅੰਤ ਨਹੀਂ ਡਾਕਟਰ। ਬੰਨੀ ਹੋਈ ਬੱਚੇ ਲੈ ਥਾਂ ਤੁਹਾਨੂੰ ਦਿਖਾਏ ਡਾਕਟਰ ਭਾਈ ਨੇੜੇ, ਥਾਣ ਤੁਹਾਨੂੰ ਬੜਾ ਚੰਗਾ ਬੈਠ ਨੂੰ।
ਲੈ ਬਾਈ ਥਣ ਨੇੜ ਤੋਂ ਚੈੱਕ ਕਰਵਾ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ। ਲੈ ਬਾਲਟੀ ਖਾਲੀ ਆ ਜਮਾ, ਓਕੇ ਆ।
ਚਵਾਈ ਦੇਖ ਬਾਈ ਕਿਹੋ ਜਿਹੀ ਲੱਗੀ ਆ।
ਚਵਾਈ ਬਾਹਲੀ ਮੋਟੀ ਆ ਨਾ।
ਮੋਟਾ ਚਵਾਈ ਦਾ ਬੰਦਾ ਬਹਿ ਜੇ ਉੱਠ ਖੜੇ ਉਹ ਕੰਮ ਹੀ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨੀ। ਬੈਠ ਕੇ ਉੱਠਣ ਵਾਲਾ ਕੰਮ ਹੀ ਆ ਕਿ ਨਹੀਂ?
ਹਾਂ ਬਈ।
ਬਾਹਲੀ ਪੋਲੀ ਚਵਾਈ ਆ। ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਚਵਾਈ ਦਾ ਬਾਹਲੀ ਚੰਗੀ ਡਾਕਟਰ।
ਲੈ ਬਈ, ਨੇੜੇ ਤੋਂ ਚੈੱਕ ਕਰ ਲਓ। ਕਿਆ ਬਾਤ ਆ ਕਿ ਨਹੀਂ?
ਬਾਲਟੀ ਤਾਂ
ਨੰਬਰ ਚੋਣ ਆ ਕਰਮ ਵਾਲੀ ਨੂੰ। ਬਾਕੀ ਬੱਚਾ ਵੀ ਮਗਰ ਵੱਛੀ ਆ ਬਈ, ਵੱਛੀ
ਜਾਨਵਰ ਵੀ ਦੋ ਹੀ ਆ ਡਾਕਟਰ। ਦੁੱਧ ਤੇ ਵੀ ਆਈ ਆ ਬੜਾ, ਨਹੀਂ ਗੱਲ।
ਨਿਆਣਾ ਪਾਉਣਾ ਪਾ, ਨਹੀਂ ਪਾਉਣਾ।
ਹਾਂ, ਨਿਆਣਾ ਵੀ ਲੈਂਦੀ ਡਾਕਟਰ, ਐ ਨਹੀਂ ਗੱਲ ਲੈਂਦੀ ਤਾਂ ਹੋਵੇ।
ਕਿੰਨੇ ਲੀਟਰ ਦੀ ਹੋਊ ਬਾਲਟੀ ਜੀ?
ਬਾਲਟੀ ਵੀ 8 ਕਿਲੋ ਵਾਂਗੂ ਦੁੱਧ ਪੈ ਜਾਂਦਾ, ਤੂੰ 6.5 ਮੰਨ ਸਿਰੇ ਚੱਕ ਨਾ। ਅਜੇ ਤਾਂ ਮੂਹਰਲੇ ਥਣਾਂ ਦੀ ਚਵਾਈ ਹੋਈ ਆ ਬਾਈ, ਮਗਰਲੇ ਰਹਿੰਦੇ ਆ।
ਥਣਾਂ ਦੀ ਚਵਾਈ ਹੋਈ ਆ ਇਹ ਤਾਂ।
ਲੈ ਬਾਈ, ਆ ਮੂਹਰਲੇ ਥਣਾਂ ਦਾ ਦੁੱਧ ਆ।
ਹਾਂ, ਮਗਰ ਲੈਂਦਾ ਇਹਦੇ ਚ ਵੀ ਆ ਲੈ, ਵੀ ਖਾਲੀ ਆ ਬਾਲਟੀ।
ਇੱਕੋ ਜਿਹੀ ਆ ਨਾ ਬਾਲਟੀਆਂ ਦਾ?
ਹਾਂ, ਇੱਕੋ ਜਿਹੇ ਦੋਨੇ ਵੀ ਲੈ। ਪਿਆਰੇ ਨੇ, ਪਿਆਰੇ ਨੇ। ਮੂਹਰੇ ਕਰ ਦੇ।
ਚੋਣ ਤਾਂ ਇੱਕ ਨੰਬਰ ਆ ਕਰਮਾਂ ਵਾਲੀ ਦਾ, ਲੈ। ਪੂਰੀ ਨਿਬੜਦੀ ਆ ਚਵਾਈ ਦਾ ਕਿ ਨਹੀਂ ਬਾਈ?
ਚਵਾਈ ਤਾਂ ਬਈ ਕੰਮ ਨਿਬੜ ਗਿਆ, ਬਸ ਬੈਠਣ ਦੀ ਦੇਰੀ ਆ।
ਬਾਕੀ ਮੁੱਲ ਵੀ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ। ਜਮਾ ਝਾੜ ਗਈ ਲੇਵਾ ਤਾਂ ਹਨਾ?
ਲੇਵਾ ਜਮਾ ਇਕੱਠਾ ਕਰ ਜੂ ਡਾਕਟਰ। ਦੁੱਧ 18-19 ਕਿਲੋ ਹੈ, 17 ਮੰਨ ਕੇ ਜਿਹੜਾ ਮਰਜ਼ੀ ਆਇਆ ਯਾਰ।
ਠੀਕ ਆ।
ਆਪਾਂ ਘੱਟ ਹੀ ਦੱਸਾਂਗੇ ਯਾਰ।
ਲੈ ਬਈ।
ਬਾਲਟੀਆਂ ਦੋਨੇ ਪੰਗਾ ਬਾਈ।
ਕਿੰਨਾ ਹੋਊਗਾ ਸਾਗਰ ਦੁੱਧ ਬਾਈ?
ਬਾਈ ਦੁੱਧ ਦਾ ਯਾਰ 19 ਕਿਲੋ ਹੀ ਹੋਊ, 18 19 ਖੁੱਲਾ।
ਠੀਕ ਹੈ।
17 ਮੰਨ ਕੇ ਜਿਹੜਾ ਮਰਜ਼ੀ ਆਏ ਬਾਈ।
ਠੀਕ ਹੈ ਬਾਈ।
ਹਾਂ, ਹੈ 19 ਕਿਲੋ, ਆਪਾਂ 17 ਕਹਿ ਕੇ ਘੱਟ ਕਹਿ ਕੇ ਦੇਣੀ ਆ, ਭਾਵੇਂ ਵਾਲਾ 10 ਡੰਗ ਚੋਈ ਲੈ, ਆਪਾਂ ਨੂੰ ਕੋਈ ਚੱਕਰ ਨਹੀਂ। ਠੰਡੀ ਸੀ ਭਾਵੇਂ ਆਏ ਮਗਾਲੇ, ਦੁੱਧ ਦੀ ਤਾਂ ਗਾਰੰਟੀ ਵਾਲਾ ਕੰਮ ਚਵਾ ਕੇ ਦਿਖਾਤੀ ਜੀ ਹਨਾ।
ਠੀਕ ਹੈ ਬਾਈ। ਓਕੇ ਬਾਈ।
ਹਾਂ।
ਠੀਕ ਹੈ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।